ਹਾਂਜੀ ਦੋਸਤੋ, ਮੈਂ ਹਾਂ ਤਾਇਆ ਟੈਂਪੂ ਲਾਲ ਤੇ ਇਸ ਟਾਈਮ ਮੈਂ ਖੜ੍ਹਾ ਹਾਂ ਬਾਊ ਪੁਰ ਵਿੱਚ ਤੇ ਦੇਖ ਲਓ ਕਿੱਦਾਂ ਚਾਰ ਚੁਫੇਰੇ ਪਾਣੀ ਹੀ ਪਾਣੀ ਆਇਆ ਹੋਇਆ ਆ। ਦੇਖ ਲਓ, ਤੇ ਤੁਹਾਨੂੰ ਅਸੀਂ ਸਾਰਾ ਦਿਖਾਵਾਂਗੇ ਵੀ ਹਾਲਤ ਕੀ ਆ। ਤੇ ਮੇਰੀ ਬੇਨਤੀ ਆ ਸਾਰੀਆਂ ਸੰਸਥਾਵਾਂ ਨੂੰ ਜੋ ਸੇਵਾ ਕਰਦੀਆਂ ਆ, ਇੱਥੇ ਲੋਕਾਂ ਨੂੰ ਆਉਣ ਤੇ ਆ ਕੇ ਹੈਲਪ ਕਰਨ, ਮਦਦ ਕਰਨ ਕਿਸਾਨਾਂ ਦੀ। ਜਿਨ੍ਹਾਂ ਦੇ ਪਾਣੀ ਆ ਗਿਆ, ਉਹਨਾਂ ਦੀਆਂ ਫਸਲਾਂ ਮਾਰੀਆਂ ਜਾ ਚੁੱਕੀਆਂ ਆ। ਤੇ ਜੇ ਐਦਾਂ ਹੀ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਉਹ ਕਿੱਦਾਂ ਜੀਣਗੇ, ਕਿੱਦਾਂ ਖੇਤੀ ਕਰਨਗੇ, ਖੁਦ ਸੋਚੋ। ਤੇ ਅਸੀਂ ਤੁਹਾਨੂੰ ਸਾਰਾ ਵਿਖਾਉਂਦੇ ਆ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਆ, ਕੀ ਹਾਲਤ ਆ ਕਿਸਾਨਾਂ ਦੀ।
ਆਹ ਤੁਸੀਂ ਅੱਖਾਂ ਨਾਲ ਦੇਖ ਸਕਦੇ ਹੋ ਕਿਵੇਂ ਪਾਣੀ ਪਾਣੀ ਹੋਇਆ ਫਿਰਦਾ ਦੂਰ ਤੱਕ। ਨਾ ਦੱਸ, ਜੇ ਇੰਨਾ ਪਾਣੀ ਹੋਊਗਾ ਤੇ ਕਿਸਾਨ ਕਿੱਧਰ ਜਾਣਗੇ? ਕਿਸਾਨਾਂ ਦੀਆਂ ਫਸਲਾਂ ਕਿਵੇਂ ਬਚਣਗੀਆਂ ਹੈ? ਤੇ ਜੇ ਸਰਕਾਰ ਬਾਅਦ 'ਚ ਇਹਦਾ ਨੁਕਸਾਨ ਦਊਗੀ ਤੇ ਕਿੰਨਾ ਦਊਗੀ? ਹਜ਼ਾਰ ਹਜ਼ਾਰ, 1500-1500 ਰੁਪਈਆ। ਨਾ ਹਜ਼ਾਰ ਹਜ਼ਾਰ, 1500-1500 ਰੁਪਈਏ ਨਾਲ ਜਿਹੜਾ ਕਿਸਾਨਾਂ ਦਾ ਖਰਚਾ ਹੋਇਆ, ਉਹ ਕਿਵੇਂ ਪੂਰਾ ਹੋਊਗਾ? ਇਹ ਹਰ ਵਾਰ ਜਿਹੜੇ ਵੀ ਕੁਛ ਇਲਾਕੇ ਆ ਪੰਜਾਬ ਵਿੱਚ ਵੀਰੋ, ਹਰ ਵਾਰ ਉੱਥੇ ਪਾਣੀ ਆ ਜਾਂਦਾ। ਕਿਸੇ ਕਿਸੇ ਸਾਲ ਫਸਲ ਹੁੰਦੀ ਆ, ਨਹੀਂ ਤੇ ਅਕਸਰ ਪਾਣੀ ਆ ਜਾਂਦਾ ਤੇ ਉੱਥੋਂ ਦੇ ਕਿਸਾਨਾਂ ਦੀ ਹਾਲਤ ਬੜੀ ਖਰਾਬ ਰਹਿੰਦੀ ਆ। ਵੀਰੋ, ਪੰਜਾਬ ਵਿੱਚ ਫੈਕਟਰੀਆਂ ਹੈ ਨਹੀਂ। ਪੰਜਾਬ ਦੇ ਲੋਕਾਂ ਨੂੰ ਵਿਦੇਸ਼ਾਂ 'ਚ ਦਿਹਾੜੀਆਂ ਕਰਕੇ ਆਪਣੇ ਘਰ ਚਲਾਉਣੇ ਪੈਂਦੇ ਆ। ਜਿਨ੍ਹਾਂ ਦੀਆਂ ਜ਼ਮੀਨਾਂ ਤੇ ਉੱਚੀਆਂ ਹੈਗੀਆਂ, ਉਹ ਤੇ ਠੀਕ ਆ। ਆਹ ਦੇਖ ਲਓ ਸਾਹਮਣੇ ਕਿੱਦਾਂ ਦੂਰ ਦੂਰ ਤੱਕ ਪਾਣੀ ਪਾਣੀ ਦਿਖ ਰਿਹਾ ਆ। ਕੀ ਕਰਨਗੇ ਵਿਚਾਰੇ ਲੋਕ? ਦੂਰ ਦੂਰ ਤੱਕ ਦੇਖ ਲਓ, ਦੂਰ ਦੂਰ ਤੱਕ ਪਾਣੀ ਦਿਖ ਰਿਹਾ। ਅੱਜ ਮੈਂ ਤਾਇਆ ਟੈਂਪੂ ਲਾਲ ਸਪੈਸ਼ਲ ਇਸੇ ਵਾਸਤੇ ਆਪਣੇ ਨਾਲ ਦੇ ਪਿੰਡ ਗਿਆ ਕਿ ਇੱਕ ਵੀਡੀਓ ਬਣਾਇਆ ਜਾਵੇ ਤੇ ਜਿਹੜੇ ਵੀ ਸਮਾਜ ਸੇਵੀ ਨੇ, ਦਾਨੀ ਸੱਜਣ ਨੇ, ਉਹ ਇੱਥੋਂ ਦੇ ਇਲਾਕੇ ਨੂੰ ਮਦਦ ਕਰਨ। ਜਿਨ੍ਹਾਂ ਵੀਰਾਂ ਦੀਆਂ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਅਕਾਊਂਟ ਵਿੱਚ ਕੁਛ ਨਾ ਕੁਛ ਪੈਸੇ ਪਾਉਣ। ਨਹੀਂ ਤੇ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਫਸਲਾਂ ਹੁੰਦੀਆਂ ਕਿਸਾਨਾਂ ਦੀਆਂ ਤੇ ਬੜੀ ਮੁਸ਼ਕਲ ਨਾਲ 10-20 ਕਿੱਲੇ ਵਾਲੇ ਦੇ, 5-7 ਕਿੱਲੇ ਵਾਲੇ ਦਾ ਘਰ ਚੱਲਦਾ ਆ। ਤੇ ਜੇ ਫਸਲਾਂ ਖਰਾਬ ਹੋ ਜਾਣਗੀਆਂ ਤੇ ਫਿਰ ਘਰ ਕਿਵੇਂ ਚੱਲੂ? ਹੈਂ, ਖਰਚੇ ਤਾਂ ਉਨੇ ਹੀ ਰਹਿਣੇ ਆ, ਬਿਜਲੀ ਦਾ ਬਿੱਲ ਤੇ ਦੇਣਾ ਹੀ ਪੈਣਾ ਆ, ਢਿੱਡ ਤੇ ਭਰਨਾ ਹੀ ਪੈਣਾ ਆ, ਜੋ ਦਵਾ ਦਾਰੂ ਉਹਦਾ ਖਰਚਾ ਤੇ ਹੋਣਾ ਹੀ ਹੋਣਾ, ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਤਾਂ ਤਾਰਨੀਆਂ ਹੀ ਪੈਣੀਆਂ ਆ।
ਪਰ ਗਰੀਬ ਕਿਸਾਨਾਂ ਦੀ ਇਨਕਮ ਕੀ ਹੋਊਗਾ? ਦੇਖੋ, ਲੋਕਾਂ ਨੇ ਤੰਬੂ ਲਾਏ ਹੋਏ ਆ, ਕਿਵੇਂ ਲੋਕ ਬੈਠੇ ਆ। ਇੱਥੇ ਸੇਵਾ ਲੰਗਰ ਚੱਲਣ ਡਿਆ ਹੋਇਆ ਵਾ। ਕਾਰ ਸੇਵਾ ਵਾਲੇ ਬਾਬੇ ਆ ਕੇ ਲੰਗਰ ਲਾਇਆ ਹੋਇਆ ਤਾਂ ਕਿ ਦੂਰੋਂ ਦੂਰੋਂ ਲੋਕ ਆ ਰਹੇ ਨੇ ਤੇ ਜੋ ਵੀ ਹੈ, ਕੋਈ ਬੋਰੀਆਂ ਭਰ ਕੇ ਲਾ ਰਿਹਾ ਹੈ ਕਿ ਅੱਗੇ ਹੋਰ ਪਾਣੀ ਨਾ ਆਵੇ, ਕੋਈ ਕਿਸ ਤਰ੍ਹਾਂ ਮਦਦ ਕਰ ਰਿਹਾ ਹੈ। ਕਾਰ ਸੇਵਾ ਵਾਲੇ ਬਾਬਿਆਂ ਨੇ ਲੰਗਰ ਲਾਏ ਹੋਏ ਨੇ। ਜਿਨ੍ਹਾਂ ਦੇ ਘਰ ਡੁੱਬ ਗਏ ਨੇ, ਉਹ ਵਿਚਾਰੇ ਆ ਕੇ ਬੰਨ੍ਹ ਤੇ ਬੈਠੇ ਨੇ, ਕੁਛ ਆਪਣੇ ਰਿਸ਼ਤੇਦਾਰਾਂ ਕੋਲ ਗਏ ਹੋਏ ਨੇ। ਦੇਖ ਸਕਦੇ ਹੋ ਕਿਵੇਂ ਦੂਰ ਦੂਰ ਤੱਕ ਪਾਣੀ ਆ। ਕੀ ਕਰੂਗਾ ਬੰਦਾ, ਕੀ ਹੋਊਗਾ ਯਾਰ? ਹੱਦ ਹੋ ਗਈ, ਹੱਦ ਹੋ ਗਈ। ਸਰਕਾਰਾਂ ਬਹੁਤ ਮਦਦ ਨਹੀਂ ਕਰਦੀਆਂ। ਵੋਟਾਂ ਲੈਣ ਵੇਲੇ ਹੀ ਲੀਡਰ ਸਾਡੇ ਇਲਾਕੇ ਵਿੱਚ ਆਉਂਦੇ ਆ, ਅੱਗੋਂ ਪਿੱਛੋਂ ਘੱਟ ਹੀ ਆਉਂਦੇ ਆ। ਤੇ ਵੀਰੋ, ਜੋ ਵੀ ਦਾਨੀ ਸੱਜਣ ਨੇ, ਅੰਨ੍ਹਾ ਦਾਨ ਕਰਦੇ ਨੇ, ਅੱਖਾਂ ਬੰਦ ਕਰਕੇ ਦਾਨ ਕਰਦੇ ਨੇ, ਉਹਨਾਂ ਵਾਸਤੇ ਦਾਨ ਦਾ ਇੱਕ ਸੁਨਹਿਰੀ ਮੌਕਾ ਆ। ਜ਼ਰੂਰ ਦਾਨ ਕਰੋ, ਤੁਹਾਡਾ ਦਾਨ ਜ਼ਰੂਰਤਮੰਦਾਂ ਕੋਲ ਜਾਏਗਾ, ਜ਼ਰੂਰਤਮੰਦਾਂ ਕੋਲ ਜਾਏਗਾ ਤੇ ਤੁਹਾਨੂੰ ਕੋਈ ਚੰਗੀ ਦੁਆ ਦੇਣਗੇ, ਕੋਈ ਚੰਗੀ ਅਸੀਸ ਦੇਣਗੇ। ਆਹ ਦੇਖ ਲਓ, ਆਹ ਪਾਣੀ ਵਗ ਰਿਹਾ ਸਿੱਧਾ ਸੜਕ ਉੱਪਰ ਦੀ। ਆਹ ਦੇਖ ਸਕਦੇ ਹੋ ਤੁਸੀਂ, ਹੈ ਨਾ, ਤੁਹਾਡੇ ਸਾਹਮਣੇ ਆ ਵੀਰੋ, ਤੁਹਾਡੇ ਸਾਹਮਣੇ ਆ। ਤੇ ਮੈਂ ਮੋਟਰਸਾਈਕਲ ਤੇ ਜਾ ਰਿਹਾ ਆਂ ਤੇ ਨਾਲੇ ਵੀਡੀਓ ਬਣਾ ਰਿਹਾ ਆਂ ਤੇ ਮੇਰੇ ਨਾਲ ਪੌਡਕਾਸਟ ਵਾਲਾ ਭਾਊ ਵੀ ਸੀਗਾ, ਹੈ ਨਾ। ਤੇ ਉਹ ਸਾਹਮਣੇ ਦੇਖੋ ਵਿਚਾਰੇ ਜਿਹੜੇ ਲੋਕ ਬੰਨ੍ਹ ਤੇ ਆ ਕੇ ਬੈਠੇ ਆ, ਹੈ ਨਾ, ਜਿਨ੍ਹਾਂ ਦੇ ਘਰ ਡੁੱਬ ਗਏ ਆ, ਤੇ ਬਾਬਿਆਂ ਕਾਰ ਸੇਵਾ ਵਾਲਿਆਂ ਨੇ ਲੰਗਰ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਹਾਂ, ਦੇਖ ਸਕਦੇ ਹੋ, ਦੇਖ ਸਕਦੇ ਹੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਦਾਨੀ ਸੱਜਣ ਇੱਥੇ ਪੈਸਾ ਦੇ ਸਕੇ ਤੇ ਜਿਹੜੇ ਲੋਕ ਵਿਚਾਰੇ ਇਸ ਪਾਣੀ ਦੀ ਚਪੇਟ ਵਿੱਚ ਆ ਗਏ ਆ, ਉਹਨਾਂ ਦੀ ਕੁਛ ਮਦਦ ਹੋ ਸਕੇ, ਕੁਛ ਹੈਲਪ ਹੋ ਸਕੇ ਤੇ ਦਾਨੀ ਸੱਜਣ ਦਾ ਪੈਸਾ ਵੀ ਸਹੀ ਜਗ੍ਹਾ ਲੱਗ ਸਕੇ। ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ। ਦੇਖੋ ਕਿਵੇਂ ਦੂਰ ਦੂਰ ਤੱਕ ਪਾਣੀ। ਹਾਂ, ਇਹ ਬੰਨ੍ਹ ਦਾ ਦੂਸਰਾ ਪਾਸਾ ਏ, ਦੂਸਰੇ ਪਾਸੇ ਪਾਣੀ ਬਿਲਕੁਲ ਨਹੀਂ ਹੈ, ਪਰ ਜਿਸ ਪਾਸੇ ਦਰਿਆ ਏ, ਉਸ ਪਾਸੇ ਦੇਖੋ ਪਾਣੀ ਹੀ ਪਾਣੀ ਦਿਖ ਰਿਹਾ ਏ, ਦੇਖ ਸਕਦੇ ਹੋ ਤੁਸੀਂ। ਤੇ ਆਹ ਬੰਨ੍ਹ ਦਾ ਦੂਸਰਾ ਪਾਸਾ ਏ, ਇਸ ਪਾਸੇ ਵੱਲ ਸਾਡਾ ਵੀ ਪਿੰਡ ਪੈਂਦਾ ਏ, ਇਸ ਪਾਸੇ ਪਾਣੀ ਨਹੀਂ ਹੈ। ਚਲੋ, ਕੁਛ ਫਸਲਾਂ ਤਾਂ ਬਚੀਆਂ, ਪਰ ਜਿਨ੍ਹਾਂ ਦੀਆਂ ਫਸਲਾਂ ਪਾਣੀ ਦੀ ਚਪੇਟ ਵਿੱਚ ਆ ਚੁੱਕੀਆਂ ਨੇ, ਉਹਨਾਂ ਦਾ ਤੇ ਹਾਲ ਮੰਦਾ ਆ ਵੀਰੋ। ਤੇ ਦੇਖ ਸਕਦੇ ਹੋ, ਦੇਖ ਸਕਦੇ ਹੋ ਵੀਰੋ, ਦੇਖ ਸਕਦੇ ਹੋ ਤੁਸੀਂ। ਤੇ ਜ਼ਰੂਰ ਆਹ ਪੌਡਕਾਸਟ ਵਾਲਾ ਭਾਊ ਵੀ ਸਾਹਮਣੇ ਖੜਾ, ਇਹਦਾ ਵੀ ਮਾੜਾ ਜਿਹਾ ਸਿਰ ਦਿਖ ਪਿਆ। ਤੇ ਵੀਰੋ, ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ।